ਇੱਕ ਵੀਡੀਓ ਦੇਖਿਓ ਦੋਸਤੋ, ਇਹ ਬਾਈ ਲੱਖੇ ਸਿਧਾਣੇ ਨੇ ਵੀਡੀਓ ਪਾਈ ਆ ਤੇ ਇਹਦੇ ਵਿੱਚ ਇਹ ਕਹਿੰਦਾ ਆ ਵੀ ਗ- ਮੇਰੇ ਦੋਸਤ ਦਾ ਗਾਂ ਦੋਸਤ ਆ ਸਰਪੰਚ, ਤੇ ਉਹਦੀ ਧੀ ਦੇ ਨਾਲ ਸੰਬੰਧ ਬਣਾਉਂਦਾ ਸੀ ਇੱਕ ਭਈਆ, ਤੇ ਜਦੋਂ ਉਹਦੇ ਮ- ਮ- ਮਤਲਬ ਮਾਰਨ ਕੁੱਟਣ ਦੀ ਗੱਲ ਆਈ ਜਾਂ ਭਜਾਉਣ ਦੀ ਗੱਲ ਆਈ ਤੇ ਉਹ ਕਹਿੰਦਾ ਵੀ ਮੈਂ ਪੈਸੇ ਲੈਣੇ ਤੇ ਗੱਲ।
ਇੱਕ ਮੁੰਡੇ ਨੇ ਗੱਲ ਸੁਣਾਈ, ਕਹਿੰਦਾ ਬਾਈ ਸਾਡੇ ਪਿੰਡ ਦਾ ਸਰਪੰਚ ਆ, ਕਹਿੰਦਾ ਮੇਰੇ ਕੋਲੇ ਆ ਕੇ ਰੋਣ ਲੱਗ ਗਿਆ। ਰੋਇਆ ਪਤਾ ਕਿਹੜੀ ਗੱਲ ਤੋਂ? ਕਹਿੰਦਾ ਉਹਨੇ ਆਵਦੀ ਅਠਾਰਾਂ ਸਾਲ ਦੀ ਕੁੜੀ ਭਈਏ ਨਾਲ ਬਿਲਕੁਲ ਉੱਤੋਂ ਫੜ ਲਈ। ਕਹਿੰਦਾ ਜਦੋਂ ਮੇਰੇ ਕੋਲ ਆਇਆ ਨਾ ਤੇ ਮੈਨੂੰ ਇਹ ਕਿਹਾ ਵੀ ਤੂੰ ਰੋਣਾ ਕਿਉਂ ਆ, ਗੱਲ ਕੀ ਹੈ? ਕਹਿੰਦਾ ਮੇਰੇ ਨਾਲ ਆਹ ਕੁਛ ਹੋਇਆ ਯਾਰ, ਧੱਕਾ ਹੋ ਗਿਆ। ਕਹਿੰਦਾ ਫਿਰ ਤੈਨੂੰ ਸਰਿਆ ਨਹੀਂ ਕੁਛ? ਉਹਦਾ ਜਵਾਬ ਪਤਾ ਕੀ ਸੀ? ਕਹਿੰਦਾ ਮੈਂ ਉਸ ਲੱਖ ਸਵਾ ਲੱਖ ਬੰਦੇ ਨੂੰ ਬਿਹਾਰੀ ਨੂੰ ਦੇਈ ਬੈਠਾ ਪਹਿਲਾਂ, ਮੈਨੂੰ ਐ ਮੇਰੇ ਪੈਸੇ ਨਾ ਡੁੱਬ ਜਾਣ। ਇਹ ਮਾਨਸਿਕਤਾ ਪੰਜਾਬੀਆਂ ਦੀ।
ਝੂਠ ਬੋਲਣ ਲੱਗਿਆ ਵੀ ਮਾੜਾ ਮੋਟਾ ਦੇਖ ਲਿਆ ਕਰੋ। ਪਤਾ ਨਹੀਂ ਤੂੰ ਕਿਹੜੇ ਗੰਦ ਬੰਦੇ ਦੀ ਗੱਲ ਕਰਦਾ ਆ, ਉਸ ਗੰਦੇ ਸਰਪੰਚ ਦੀ ਜਿਹਨੇ ਸਵਾ ਅ, ਲੱਖ ਸਵਾ ਲੱਖ ਰੁਪਈਏ ਕਰਕੇ ਆਪਦੀ ਧੀ ਦੀ ਇੱਜ਼ਤ ਦਾਅ ਤੇ ਲਾਈ ਹੋਵੇ। ਲੱਖ ਦੀ ਲਾਹਨਤ ਹੈ ਇਹੋ ਜਿਹੇ ਬੰਦੇ ਤੇ। ਲੱਖੇ ਸਿਧਾਣੇ ਨੂੰ ਕਹਿਣਾ ਚਾਹੁੰਦਾ ਆ, ਜੇ ਤੇਰੇ ਕੋਲ ਕੋਈ ਇਸ ਗੱਲ ਦਾ ਪ੍ਰੂਫ ਹੈਗਾ ਤਾਂ ਐਵੇਂ ਸੋਸ਼ਲ ਮੀਡੀਆ ਤੇ ਹਵਾ 'ਚ ਤੀਰ ਨਾ ਮਾਰ, ਠੀਕ ਹੈ? ਐਡੇ ਵੀ ਜ਼ਮੀਰ ਨਹੀਂ ਮਰ ਗਏ ਪੰਜਾਬੀਆਂ ਦੇ, ਐਡੇ ਵੀ ਅਸੀਂ ਮਤਲਬ ਕਿ ਆਪਦੀਆਂ ਇੱਜ਼ਤਾਂ ਨਹੀਂ ਵੇਚਣ ਲੱਗ ਗਏ। ਕੋਈ ਸ਼ਰਮ ਕਰੋ ਕੋਈ ਮਾੜੀ। ਜਿਹੜੇ ਵੀ ਬਾਈ ਤੂੰ ਸਰਪੰਚ ਦੀ ਗੱਲ ਕਰਦਾ ਨਾ, ਉਹ ਬਾਹਲੇ ਮਰੇ ਤੋਂ ਮਰੇ ਜ਼ਮੀਰ ਵਾਲਾ ਹੋਊਗਾ। ਕੋਈ ਵੀ ਐਡਾ ਗੰਦਾ ਪੇ ਨਿਗਾ ਜਿਹੜਾ ਆਪਦੀ ਧੀ ਦੇ ਨਾਲ ਸ਼ੋਸ਼ਣ ਹੁੰਦਾ ਦੇਖ ਕੇ ਕਹਿ ਦੂਗਾ ਮੈਂ ਇਹ ਤੋਂ ਪੈਸੇ ਲੈਣੇ। ਕੋਈ ਸ਼ਰਮ ਨੂੰ ਹੱਥ ਮਾਰੋ, ਸੋਸ਼ਲ ਮੀਡੀਆ ਤੇ ਪਾਉਣ ਕੀ? ਤੇ ਇਹ ਆ ਵੀ ਜਿਹੜੇ ਗੰਦੇ ਭਈਏ ਆ, ਜਿਹੜੇ ਮਤਲਬ ਬਿਨਾਂ ਪ੍ਰੂਫਾਂ ਤੋਂ ਰਹਿਣ ਦੇ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ, ਉਹਨਾਂ ਨੂੰ ਬਾਹਰ ਕੱਢਣ ਦੀ ਆ, ਹਨਾ? ਸਾਰਿਆਂ ਦੇ ਅਸੀਂ ਵੈਰੀ ਨਹੀਂ ਹੈਗੇ, ਸਾਰਿਆਂ ਦੇ ਵੈਰ ਨਹੀਂ ਪਏ ਅਸੀਂ। ਤੇ ਤੁਸੀਂ ਯਾਰ ਪਤਾ ਮ- ਗੱਲ ਹੀ ਹੋਰ ਬੰਨੇ ਲਈ ਤੁਰੇ ਜਾਂਦੇ ਆ, ਜ਼ਮੀਰ ਮਰੇ ਵਾਲੇ ਸਾਬਤ ਕਰਨ ਦੇ ਪੰਜਾਬੀਆਂ ਨੂੰ। ਤੁਸੀਂ ਤਾਂ ਗੱਲ ਕਰੋ ਯਾਰ ਵੀ ਸਰਕਾਰ ਕੋਈ ਕਾਨੂੰਨ ਇਹੋ ਜਿਹਾ ਬਣਾਵੇ ਵੀ ਜਿਹੜਾ ਇਹੋ ਜਿਹਾ ਬੰਦਿਆਂ ਨੂੰ ਸ਼ਰੇਆਮ ਚੌਂਕ 'ਚ ਖੜੇ ਗੋਲੀ ਮਾਰੀ ਜਾਵੇ, ਚਾਹੇ ਉਹ ਪੰਜਾਬੀ ਹੋਵੇ ਚਾਹੇ ਉਹ ਭਈਆ ਹੋਵੇ। ਤਾਂ ਯਾਰ ਤੁਸੀਂ ਤਾਂ ਗੱਲ ਨੂੰ ਹਵਾ ਹੀ ਹੋਰ ਦੇਈ ਤੁਰੇ ਜਾਂਦੇ ਆ।